ਲੰਮੇ ਸਮੇਂ ਤੋਂ ਐਥਲੈਟਿਕਸ ਦੀ ਦੁਨੀਆ ਵਿੱਚ ਭਾਰਤ ਨੂੰ ਇੱਕ ਵਿਸ਼ਵ ਪੱਧਰੀ ਐਥਲੀਟ ਦੀ ਲੋੜ ਮਹਿਸੂਸ ਹੁੰਦੀ ਰਹੀ ਹੈ। ਖਾਸ ਕਰ ਸਵਰਗੀ ਮਿਲਖਾ ਸਿੰਘ ਦੇ ਸਮੇਂ ਤੋਂ ਬਾਅਦ ਭਾਰਤ ਇੱਕ ਅਜਿਹੇ ਐਥਲੀਟ ਨੂੰ ਤਲਾਸ਼ ਰਿਹਾ ਹੈ ਜੋ ਦੁਨੀਆ ਪੱਧਰ ਉੱਤੇ ਖਾਸ ਕਰ ਓਲੰਪਿਕ ਖੇਡਾਂ ਤੱਕ ਪਹੁੰਚੇ ਅਤੇ ਮੈਡਲ ਜਿੱਤ ਕੇ ਦੇਸ਼ ਦੀ ਝੋਲੀ ਪਾਵੇ। ਐਥਲੈਟਿਕਸ ਦੇ ਟਰੈਕ ਐਂਡ ਫੀਲਡ ਵਿੱਚੋਂ ਦੌੜਾਂ ਦੇ ਖੇਤਰ ਵਿੱਚ ਭਾਰਤ ਨੂੰ ਲੰਮੇ ਸਮੇਂ ਤੋਂ ਜੋ ਇੱਕ ਅਜਿਹੇ ਐਥਲੀਟ ਦੀ ਉਡੀਕ ਚੱਲ ਰਹੀ ਹੈ, ਉਸ ਵੱਲ ਹੁਣ ਇੱਕ ਪੰਜਾਬੀ ਨੌਜਵਾਨ ਨੇ ਆਸ ਜਗਾਈ ਹੈ। ਪੰਜਾਬ ਦਾ ਇਹ ਸਿੱਖ ਨੌਜਵਾਨ ਕੌਮੀ ਪੱਧਰ ਉੱਪਰ ਨਵੇਂ ਰਿਕਾਰਡ ਬਣਾ ਰਿਹਾ ਹੈ ਅਤੇ ਬੀਤੇ ਦਿਨ ਉਸ ਨੇ ਦੇਸ਼ ਦੇ ਸਭ ਤੋਂ ਤੇਜ਼ ਦੌੜਾਕ ਹੋਣ ਦਾ ਮਾਣ ਹਾਸਲ ਕੀਤਾ ਹੈ ਅਤੇ ਮਿਲਖਾ ਸਿੰਘ ਤੋਂ ਬਾਅਦ ਹੁਣ ਇੱਕ ਹੋਰ ਸਿੱਖ ਦੌੜਾਕ ਦੀ ਚਰਚਾ ਹੋਣ ਲੱਗੀ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਭਾਰਤ ਦੇ ਸਭ ਤੋਂ ਤੇਜ਼ ਦੌੜਾਕ ਬਣੇ ਗੁਰਿੰਦਰਵੀਰ ਸਿੰਘ ਬਾਰੇ। ਪੰਜਾਬ ਦੇ ਜਲੰਧਰ ਲਾਗਲੇ ਭੋਗਪੁਰ ਦਾ ਰਹਿਣ ਵਾਲਾ ਚੌਵੀ ਸਾਲਾ ਗੁਰਿੰਦਰਵੀਰ ਸਿੰਘ ਲੰਮੇ ਸਮੇਂ ਤੋਂ ਐਥਲੈਟਿਕਸ ਦੇ ਖੇਤਰ ਵਿੱਚ ਵਿਚਰ ਰਿਹਾ ਹੈ। ਤਮਾਮ ਚੁਣੌਤੀਆਂ ਅਤੇ ਮੁਸ਼ਕਿਲ ਹਾਲਾਤ ਦੇ ਬਾਵਜੂਦ ਇਸ ਨੌਜਵਾਨ ਨੇ ਆਪਣਾ ਸਫ਼ਰ ਜਾਰੀ ਰੱਖਿਆ। ਸਾਡੇ ਇੱਥੇ ਜਿੱਥੇ ਕ੍ਰਿਕਟ ਦੀ ਖੇਡ ਤੋਂ ਇਲਾਵਾ ਹੋਰਨਾਂ ਖਿਡਾਰੀਆਂ ਨੂੰ ਆਮ ਤੌਰ ਉੱਤੇ ਢੁਕਵੀਆਂ ਸਹੂਲਤਾਂ ਨਹੀਂ ਮਿਲਦੀਆਂ, ਗੁਰਿੰਦਰਵੀਰ ਸਿੰਘ ਨੇ ਵੀ ਇਸ ਚੁਣੌਤੀ ਦਾ ਸਾਹਮਣਾ ਲਗਾਤਾਰ ਕੀਤਾ ਅਤੇ ਇਸ ਦੇ ਬਾਵਜੂਦ ਉਸ ਨੇ ਆਪਣਾ ਸਫ਼ਰ ਜਾਰੀ ਰੱਖਿਆ ਅਤੇ ਉਸ ਦੀ ਇਸੇ ਮਿਹਨਤ ਦਾ ਨਤੀਜਾ ਹੈ ਕਿ ਬੀਤੇ ਦਿਨੀਂ ਦੱਖਣ ਭਾਰਤੀ ਸੂਬੇ ਕਰਨਾਟਕਾ ਦੇ ਬੈਂਗਲੁਰੂ ਵਿਖੇ ਹੋਈ ਇੰਡੀਅਨ ਗ੍ਰਾਂਡ ਪ੍ਰੀ ਵਨ ਵੀਹ ਸੌ ਪੱਚੀ ਦੇ ਮੁਕਾਬਲਿਆਂ ਦੌਰਾਨ ਸੌ ਮੀਟਰ ਦੀ ਦੌੜ ਵਿੱਚ ਗੁਰਿੰਦਰਵੀਰ ਸਿੰਘ ਨੇ ਇੱਕ ਨਵਾਂ ਰਿਕਾਰਡ ਬਣਾ ਦਿੱਤਾ ਹੈ ਅਤੇ ਭਾਰਤ ਦਾ ਸਾਲ ਵੀਹ ਸੌ ਇੱਕੀ ਵਿੱਚ ਬਣਿਆ ਨੈਸ਼ਨਲ ਰਿਕਾਰਡ ਤੋੜ ਦਿੱਤਾ ਹੈ। ਗੁਰਿੰਦਰਵੀਰ ਸਿੰਘ ਨੇ ਤੇਜ਼ ਰਫ਼ਤਾਰ ਦੇ ਨਾਲ ਸੌ ਮੀਟਰ ਦੀ ਦੌੜ ਮਹਿਜ਼ ਦਸ ਅਸ਼ਾਰੀਆ ਦੋ ਸਿਫਰ ਸਕਿੰਟ ਦੇ ਵਿੱਚ ਪੂਰੀ ਕਰਦਿਆਂ ਨਾ ਸਿਰਫ ਪਹਿਲਾ ਸਥਾਨ ਹਾਸਲ ਕੀਤਾ, ਬਲਕਿ ਨਵਾਂ ਨੈਸ਼ਨਲ ਰਿਕਾਰਡ ਵੀ ਬਣਾ ਦਿੱਤਾ ਅਤੇ ਹੁਣ ਤੱਕ ਦਾ ਆਪਣਾ ਸਰਬੋਤਮ ਸਮਾਂ ਵੀ ਉਸ ਨੇ ਬਿਹਤਰ ਕਰ ਵਿਖਾਇਆ ਹੈ। ਵਿਸ਼ਵ ਦੇ ਪ੍ਰਸਿੱਧ ਦੌੜਾਕ ਉਸੈਨ ਬੋਲਟ ਨੂੰ ਆਪਣਾ ਆਦਰਸ਼ ਮੰਨਣ ਵਾਲਾ ਗੁਰਿੰਦਰਵੀਰ ਸਿੰਘ ਸੌ ਮੀਟਰ ਦੀ ਦੌੜ ਵਿੱਚ ਹੁਣ ਦੇਸ਼ ਦਾ ਸਭ ਤੋਂ ਤੇਜ਼ ਦੌੜਾਕ ਬਣ ਗਿਆ ਅਤੇ ਉਸ ਦੀ ਇਸ ਪ੍ਰਾਪਤੀ ਸਦਕਾ ਨਵੀਂ ਆਸ ਇਹ ਜਗੀ ਹੈ ਕਿ ਭਾਰਤ ਨੂੰ ਇੱਕ ਹੋਰ ਫਲਾਈਂਗ ਸਿੱਖ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ, ਜੋ ਹੁਣ ਕੌਮੀ ਪੱਧਰ ਉੱਪਰ ਰਿਕਾਰਡ ਬਣਾਉਣ ਤੋਂ ਬਾਅਦ ਵਿਸ਼ਵ ਮੰਚ ਉੱਤੇ ਵੀ ਭਾਰਤ ਨੂੰ ਵੱਡੀਆਂ ਪ੍ਰਾਪਤੀਆਂ ਦੁਆ ਸਕਦਾ ਹੈ। ਲੋੜ ਹੈ ਇਸ ਨੌਜਵਾਨ ਨੂੰ ਭਰਪੂਰ ਹੌਸਲਾ ਅਫਜ਼ਾਈ ਦੀ ਅਤੇ ਉਸ ਵੱਲੋਂ ਤਾਂ ਪਹਿਲਾਂ ਹੀ ਆਪਣੀ ਮਿਹਨਤ ਨੂੰ ਹੋਰ ਉੱਪਰਲੇ ਪੱਧਰ ਉੱਤੇ ਲਿਜਾਣ ਦਾ ਅਹਿਦ ਕੀਤਾ ਜਾ ਚੁੱਕਿਆ ਹੈ।